iPhone ਤੇ ਧਮਾਕੇਦਾਰ ਡੀਲ, ਇੱਥੇ ਮਿਲ ਰਿਹਾ ਹੈ ਸਤਾਰਾਂ ਹਜ਼ਾਰ ਰੁਪਏ ਦਾ ਬੰਪਰ Discount, ਫਟਾਫਟ ਖਰੀਦ ਲਓ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ S R alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਜੇਕਰ ਤੁਹਾਡਾ ਵੀ ਐਪਲ ਦਾ ਫੋਨ ਲੈਣ ਦਾ ਸੁਪਨਾ ਹੈ ਤਾਂ ਇਹ ਖਬਰ ਤੁਹਾਡੇ ਲਈ ਫਾਇਦੇਮੰਦ ਸਾਬਿਤ ਹੋ ਸਕਦੀ ਹੈ। ਪਿਛਲੇ ਸਾਲ ਲਾਂਚ ਹੋਏ ਐਪਲ ਦੇ iPhone ਪੰਦਰਾਂ ਪਲੱਸ ਉੱਤੇ ਬੰਪਰ Discount ਮਿਲ ਰਿਹਾ ਹੈ। ਇਹ ਡੀਲ ਤੁਹਾਡੇ ਬਹੁਤ ਸਾਰੇ ਪੈਸੇ ਬਚਾਏਗੀ। ਆਓ ਜਾਣਦੇ ਹਾਂ ਕਿੱਥੇ ਮਿਲ ਰਿਹਾ ਏ ਸਸਤਾ iPhone। Amazon ਤੇ ਇਸ ਕੁਪਰਟੀਨੋ ਕੰਪਨੀ ਨੇ iPhone ਪੰਦਰਾਂ ਪਲੱਸ ਦੇ ਬਲੈਕ ਕਲਰ ਵੇਰੀਐਂਟ ਨੂੰ ਇੱਕ ਸੌ ਅਠਾਈ ਜੀ ਬੀ ਸਟੋਰੇਜ ਦੇ ਨਾਲ ਡਿਸਕਾਊਂਟ ਤੇ ਉਪਲਬਧ ਕਰਵਾਇਆ। ਜੇਕਰ ਤੁਸੀਂ ਐਪਲ ਫੋਨ ਖਰੀਦਣਾ ਚਾਹੁੰਦੇ ਹੋ ਅਤੇ ਚੰਗੀ ਡੀਲ ਦਾ ਇੰਤਜ਼ਾਰ ਕਰ ਰਹੇ ਹੋ ਤਾਂ ਇਹ ਤੁਹਾਡੇ ਲਈ ਵਧੀਆ ਮੌਕਾ ਹੈ। ਐਪਲ iPhone ਪੰਦਰਾਂ ਪਲੱਸ ਨੂੰ Amazon ਤੋਂ ਐਕਸਚੇਂਜ ਡੀਲ ਅਤੇ ਛੋਟ ਦੇ ਨਾਲ ਸਤਾਰਾਂ ਹਜ਼ਾਰ ਰੁਪਏ ਤੋਂ ਘੱਟ ਵਿੱਚ ਖਰੀਦਿਆ ਜਾ ਸਕਦਾ ਹੈ। ਜੀ ਹਾਂ, ਤੁਸੀਂ ਇਸ ਨੂੰ ਸਹੀ ਪੜ੍ਹਿਆ। ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਕਿਵੇਂ ਤੁਸੀਂ ਇਸ ਐਪਲ iPhone ਨੂੰ ਘੱਟ ਕੀਮਤ ਵਿੱਚ ਆਪਣਾ ਬਣਾ ਸਕਦੇ ਹੋ। iPhone ਪੰਦਰਾਂ ਪਲੱਸ, ਜਿਸ ਦੀ ਕੀਮਤ ਉਣਾਨਵੇਂ ਹਜ਼ਾਰ ਛੇ ਸੌ ਰੁਪਏ ਹੈ, ਇਸ ਨੂੰ ਫਿਲਹਾਲ Amazon India ਤੇ ਨੌਂ ਫੀਸਦੀ ਦੀ ਛੋਟ ਨਾਲ ਉਪਲਬਧ ਕਰਵਾਇਆ ਜਾ ਰਿਹਾ ਹੈ। ਇਸ ਦਾ ਮਤਲਬ ਇਹ ਫੋਨ ਫਿਲਹਾਲ Amazon ਤੇ ਇਕਿਆਸੀ ਹਜ਼ਾਰ ਨੌਂ ਸੌ ਰੁਪਏ ਵਿੱਚ ਖਰੀਦਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਗ੍ਰਾਹਕ ਪੁਰਾਣੇ ਫੋਨਾਂ ਨੂੰ ਚੰਗੀ ਸਥਿਤੀ ਵਿੱਚ ਐਕਸਚੇਂਜ ਕਰਨ ਤੇ ਅਠਵੰਜਾ ਹਜ਼ਾਰ ਸੱਤ ਸੌ ਰੁਪਏ ਵਿੱਚ ਐਕਸਚੇਂਜ ਆਫਰ ਦਾ ਲਾਭ ਪ੍ਰਾਪਤ ਕਰ ਸਕਦੇ ਹਨ। ਇਸ ਤੋਂ ਇਲਾਵਾ ਇਸ ਐਪਲ iPhone ਨੂੰ Amazon ਤੇ I C I C I bank credit card ਨਾਲ ਖਰੀਦਣ ਤੇ ਤੁਹਾਨੂੰ ਛੇ ਹਜ਼ਾਰ ਚਾਰ ਸੌ ਸੱਤਰ ਰੁਪਏ ਤੱਕ ਦੀ ਵਾਧੂ ਛੋਟ ਵੀ ਮਿਲੇਗੀ। ਜਦੋਂ ਡਿਸਕਾਊਂਟ ਆਫਰ ਅਤੇ ਬੈਂਕ ਕਾਰਡ ਡੀਲ ਨੂੰ ਇਕੱਠੇ ਲਾਗੂ ਕੀਤਾ ਜਾਂਦਾ ਹੈ ਤਾਂ iPhone ਪੰਦਰਾਂ ਪਲੱਸ ਦੀ ਪ੍ਰਭਾਵੀ ਕੀਮਤ ਸੋਲਾਂ ਹਜ਼ਾਰ ਤਿੰਨ ਸੌ ਸੱਤਰ ਰੁਪਏ ਤੇ ਆ ਜਾਂਦੀ ਹੈ। ਇਸ ਕੀਮਤ ਤੇ ਐਪਲ ਫੋਨਾਂ ਤੇ ਉਪਲਬਧ ਇਹ ਡੀਲ ਅਸਲ ਵਿੱਚ ਸ਼ਾਨਦਾਰ ਹੈ। iPhone ਪੰਦਰਾਂ ਪਲੱਸ ਸਮਾਰਟਫੋਨ ਦੇ ਵਿੱਚ ਛੇ ਪੁਆਇੰਟ ਸੱਤ ਇੰਚ ਦੀ ਸੁਪਰ ਰੈਟੀਨਾ X D R display ਹੈ, ਜੋ ਪ੍ਰਮੋਸ਼ਨ ਤਕਨੀਕ ਨਾਲ ਆਉਂਦਾ ਹੈ। ਸਕਰੀਨ ਇੱਕ ਸੌ ਵੀਹ ਐਚ ਜ਼ੈਡ ਤੱਕ ਦੀ ਰਿਫਰੈਸ਼ ਦਰ ਦੀ ਪੇਸ਼ਕਸ਼ ਕਰਦੀ ਹੈ। ਐਪਲ ਦੇ ਇਸ iPhone ਦੇ ਵਿੱਚ ਨਵੀਨਤਮ A ਸੋਲਾਂ ਬਾਇਓਨਿਕ ਚਿਪ ਸੈੱਟ ਹੈ, ਜੋ ਫੋਨ ਦੇ ਵਿੱਚ ਉੱਚ ਪ੍ਰਦਰਸ਼ਨ ਨੂੰ ਯਕੀਨੀ ਬਣਾਉਂਦੀ ਹੈ। iPhone ਪੰਦਰਾਂ ਪਲੱਸ ਨੂੰ ਲੰਬੇ ਸਮੇਂ ਤੱਕ ਚੱਲਣ ਵਾਲੀ ਬੈਟਰੀ, ਇੱਕ ਨਵਾਂ ਅੰਡਰ ਡਿਸਪਲੇ ਫਿੰਗਰਪ੍ਰਿੰਟ ਸੈਂਸਰ ਅਤੇ ਇੱਕ U S B type C port ਮਿਲਦਾ ਹੈ। ਐਪਲ iPhone ਪੰਦਰਾਂ ਪਲੱਸ ਸਮਾਰਟਫੋਨ ਦੇ ਵਿੱਚ ਅਠਤਾਲੀ ਮੈਗਾਪਿਕਸਲ ਦਾ ਪ੍ਰਾਇਮਰੀ ਰੀਅਰ ਕੈਮਰਾ ਵੀ ਹੈ। ਇਸ ਕਾਰਨ ਘੱਟ ਰੋਸ਼ਨੀ 'ਚ ਵੀ ਬਿਹਤਰ ਕੁਆਲਿਟੀ ਦੀਆਂ ਫੋਟੋਆਂ ਅਤੇ ਵੀਡੀਓਜ਼ ਕੈਪਚਰ ਕੀਤੀਆਂ ਜਾ ਸਕਦੀਆਂ ਹਨ। ਇਸ ਤੋਂ ਇਲਾਵਾ ਬਿਹਤਰ ਕੈਮਰੇ ਦੀ ਪਰਫਾਰਮੈਂਸ ਲਈ ਫੋਨ ਦੇ ਵਿੱਚ ਅਲਟਰਾ ਵਾਈਡ ਅਤੇ ਟੈਲੀਫੋਟੋ ਕੈਮਰਾ ਸੈਂਸਰ ਵੀ ਮੌਜੂਦ। ਤਾਂ ਦੋਸਤੋ, ਜੇ ਤੁਸੀਂ ਵੀ iPhone ਲਵਰ ਹੋ ਤਾਂ ਤੁਸੀਂ ਇਸ ਸਕੀਮ ਦਾ ਫਾਇਦਾ ਚੱਕ ਸਕਦੇ ਹੋ, ਇਸ ਆਫਰ ਦਾ ਫਾਇਦਾ ਚੱਕ ਸਕਦੇ ਹੋ ਤੇ ਆਪਣੇ ਆਸ-ਪਾਸ ਰਹਿਣ ਵਾਲਿਆਂ ਨੂੰ ਵੀ ਇਸ ਅਪਡੇਟ ਬਾਰੇ ਜ਼ਰੂਰ ਦੱਸੋ ਤਾਂ ਕਿ ਉਹ ਵੀ iPhone ਦੀ ਇਸ ਧਮਾਕੇਦਾਰ ਡੀਲ ਦਾ ਫਾਇਦਾ ਉਠਾ ਸਕਣ। ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।